ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਤੇ ਦਵਾਈਆਂ ਲੈ ਕੇ ਆਇਆ ਬਾਈ ਕਬੂਤਰਾਂ ਦੀਆਂ, ਤੇ ਬਲੌਗ ਮੈਂ ਕਿਹਾ ਸ਼ੁਰੂ ਕਰ ਲਈਏ, ਬਾਅਦ ਚੋਂ ਦਿਖਾਉਂਦੇ ਆ ਕਬੂਤਰ ਵੀ ਤੁਹਾਨੂੰ। ਪਹੁੰਚ ਗਿਆ ਵੀ ਕਬੂਤਰਾਂ ਕੋਲ, ਹੈਂ? ਉਸਤਾਦ ਤਾਂ ਉਸਤਾਦ ਹੀ ਹੁੰਦਾ। ਇੱਕ ਤਾਂ ਟੈਟਰਾਸਾਈਕਲਿਨ ਪਾਊਡਰ ਪਾਉਣਾ ਇਹਨਾਂ ਨੂੰ।
ਹਾਂ ਜੀ।
ਠੀਕ ਆ, ਪਾ ਦੇ ਇਹਨੂੰ। ਆ ਨਿਕਲੇ ਹੀ ਬਾਹਰ ਲੈ, ਹੁਣ ਲਿਬੜ ਜੀਂ ਤੂੰ।
ਇਹਨੂੰ ਆਏਂ ਲਾ, ਪਿੱਛੇ ਨਹੀਂ ਹੁਣ ਲੱਗਿਆ ਕਰਨਾ, ਤੋਂ ਬਾਅਦ ਇੱਥੇ ਹੀ।
ਹਾਂ। ਠੀਕ ਆ, ਓਕੇ ਆ। ਇਹਨਾਂ ਦਾ ਭਾਂਡਾ ਕੱਢ ਲੈ ਪਾਣੀ ਵਾਲਾ। ਦਾਣੇ ਲਿਆਂਦੇ ਉਧਰੋਂ? ਨੂਰੀ ਦੇ ਕੱਖ ਬਾਊ ਥੱਲੇ ਹੀ ਸਿੱਟੀ ਫਿਰਦਾ ਉਹਦੇ। ਕੱਖ। ਅੱਛਾ। ਬਾਥਰੂਮ ਕਰਨ ਲੱਗ ਗਈ ਭਿੰਡੀ। ਪਾ ਇਹ ਚ ਕਰਾਂ ਪਾਊਡਰ ਯਾਰ। ਬਸ, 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 ਇੰਨਾ ਵੀ ਨਹੀਂ। ਉਧਰ ਵੀ ਪਾਉਣਾ। ਉਹ ਚ ਪਾ ਦੇ। ਚੱਲ ਉਧਰ ਹੁਣ, ਲਿਬੜੇਂਗੀ ਉਰੇ। ਪਾ ਦੇ, ਪਾ ਦੇ, ਪਾ ਦੇ। ਬਸ, ਪਾ ਵੀ ਪਾਣੀ। ਓ ਯਾਰ, ਤੂੰ ਰੱਖ ਦੇ। ਬਾਹਲਾ ਯਾਰ ਤੂੰ ਵੀ। ਯਾਰ।
ਅਗਲੇ ਸੀਜ਼ਨ ਚ ਸਿਖਾਵਾਂਗੇ ਕੰਮ।
ਹਾਂ, ਸਿਖਾਉਂਦੇ ਆ ਇਹਨੂੰ, ਇਹ ਛੱਡਦੇ ਆ ਇਹਨੂੰ ਉਹਦੇ ਨਾਲ, ਕਿਆ ਨਾਮ, ਗੁਲਜ਼ਾਰ ਨਾਲ ਛੱਡਦੇ ਆ ਕਾਜੀ ਤੈਨੂੰ। ਠੀਕ ਹੈ। ਇਹਨਾਂ ਨੂੰ ਤਾਂ ਦਾਣੇ ਪਏ ਆ ਜੱਸੇ, ਊਂ ਵੀ ਰੱਜੇ ਹੋਏ ਨੇ ਇਹ। ਠੀਕ ਆ, ਓਕੇ ਆ। ਇਹਨਾਂ ਨੂੰ ਗੋਲੀ ਹੀ ਦੇ ਦੇਣੀ ਆਪਾਂ ਸਾਰਿਆਂ ਨੂੰ। ਪਾਣੀ ਪਾ ਲਾ ਉਧਰ। ਆ ਗਿਆ। ਇਹ 'ਚ ਵੀ ਪਾਣੀ ਪਾਤਾ ਭਾਈ, ਦਵਾਈ ਵੀ ਪਾਤੀ। ਓਕੇ ਆ ਰਿਪੋਰਟਾਂ। ਖੋਲਦੇ ਆ, ਕੋਈ ਨਹੀਂ, ਦਾਣੇ ਲੈਣ ਗਏ ਜੱਸਾ, ਮਿੱਟੀ ਪਾਉਣੀ ਆ ਇਹਨਾਂ ਨੂੰ ਬਣੀ ਹੋਈ। ਤੇ ਇੱਕ ਦੋ ਕਬੂਤਰਾਂ ਨੂੰ ਦੇਣੀ ਆ ਦਵਾਈ ਆਪਾਂ ਨੇ। ਬੱਚੇ ਸੈੱਟ ਨੇ? ਹਾਂ, ਐਨ ਓਕੇ। ਖੜ ਜਾਓ, ਖੜ ਜਾਓ 2 ਮਿੰਟ ਬਸ। ਲਓ ਵੀ। ਗੋਲੀ ਵੀ ਦੇ ਦੀ। ਨਾ, ਮੈਂ ਦਿੰਨਾ, ਆ ਫੜ।
ਮੈਂ ਕਿਹਾ ਉਸਤਾਦ ਜੀ ਦੇ।
ਨਾ, ਨਾ। ਚੱਲ ਮੈਂ ਦੇ ਦਿੰਨਾ, ਰੁਕ ਜਾ। ਚਲੋ, ਇੱਕ ਨੂੰ ਰਹਿ ਗਈ ਦਵਾਈ ਦੇਣ ਤੇ। ਹਾਂ, ਬਾਕੀ ਓਕੇ ਰਿਪੋਰਟਾਂ ਨੇ। ਮਿੱਟੀ ਨੂੰ ਦੇਖੋ ਕਿਵੇਂ ਪਏ ਨੇ। ਇੱਕ ਦੇ ਹੋਰ ਠੱਲ ਪਾਈ ਹੈ ਚਿੱਟੀ ਜਿਹੀ ਦੇ, ਉਹਦੇ ਵੀ ਹੈ ਯਾਰ, ਉਹਨੂੰ ਵੀ ਥੋੜਾ ਸੋਕਾ ਹੈਗਾ। ਇਹਨੂੰ ਵੀ ਦੇ ਦੇ ਦਵਾਈ। ਲੈ, ਓਕੇ ਆ, ਕੰਮ ਡਨ ਹੈ। ਖਾ ਲਓ, ਖਾ ਲਓ, ਪਾਣੀ ਪੀਓ ਫਿਰ।
ਘੋੜੀਆਂ ਤੇ ਕੱਪੜਾ ਵੀ ਮਾਰ ਲਿਆ ਬਾਈ, ਬੁਰਸ਼ ਵਰਸ਼ ਮਾਰਤਾ। ਲੈ ਕੇ ਜਾਂਦੇ ਆ ਦੋਨਾਂ ਨੂੰ, ਅੰਬਰ ਰਹਿ ਗਈ ਬਸ। ਜੱਸੇ ਦੇ ਮੂੰਹ ਤੇ ਮਾਰਦੀ ਆ।
ਹਾਂਜੀ, ਹਾਂਜੀ।
ਸਾਫ਼ ਜਿਹਾ ਹੋ ਜਾਊਗਾ। ਇਹਨੂੰ ਵੀ ਲੈ ਕੇ ਜਾਣਾ ਨਾਲੇ।
ਹਾਂ ਜੀ।
ਭਜਾਉਂਦੇ ਆ ਮੋਟਰ ਤੇ ਅੱਜ ਇਹਨੂੰ ਤੇ ਨੂਰੀ ਨੂੰ ਵੀ। ਲਓ ਮਿੱਤਰੋ, ਪਾ ਦਈਏ ਰੋਟੀਆਂ ਫਿਰ। ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਓਕੇ ਰਿਪੋਰਟ। ਖਾਓ, ਖਾਓ ਹੁਣ। ਲਓ ਨਜ਼ਾਰੇ। ਆ ਗਈ ਭਾਈ ਨੂਰੀ ਵੀ ਆ ਗਈ। ਕਰੋ ਨੂਰੀ ਦੀ ਸਵਾਰੀ ਹੈ, ਹੌਲੀ ਹੌਲੀ ਹੌਲੀ। ਚੱਲ, ਓਕੇ ਰਿਪੋਰਟਾਂ। ਅੰਬਰ ਨਹੀਂ ਲਿਆਂਦੀ? ਕਾਸ਼ੀ ਲੈ ਆਉਂਦਾ। ਅੱਛਾ, ਠੀਕ ਆ। ਕਾਠੀ ਵੀ ਨਵੀਂ ਐ।
ਨੂਰੀ।
ਬਾਹਲੀ ਭਜਾਉਣੀ ਨਹੀਂ ਹੈਗੀ ਆਪਾਂ ਇਹ। ਨੂਰੀ। ਹਾਂ। ਹਾਂ ਨੂਰੀ। ਆ ਸਿਆਣੀ ਆ। ਥੋੜਾ ਬਹੁਤਾ ਗੇੜਾ ਦੇ ਲੈ, ਇੱਕ ਦੋ ਦੇ ਲਾ, ਉਹ ਸਿਰੇ ਤੱਕ ਦੇ ਆ।
ਇਹਦੀ ਇੱਕ ਅੱਖ ਨੀਲੀ, ਇੱਕ ਚਿੱਟੀ ਹੈ ਨਾ?
ਹਾਂ।
ਕਾਲੀ।
ਆ ਜਾਓ ਵੀਰੇ ਅੰਦਰ।
ਬੱਚੇ ਵਧੀਆ ਹੋ ਗਏ ਆ ਬ੍ਰਹਮਾ ਦੇ ਨਾ?
ਹਾਂ ਵੀਰੇ, ਆ ਦੇ।
ਆ ਵੀ ਬ੍ਰਹਮਾ ਦੇ ਦੋਏ, ਆ ਵੀ ਬ੍ਰਹਮਾ ਹੀ ਆ।
ਹਾਂ, ਆ ਵੀ ਬ੍ਰਹਮਾ ਹੀ ਆ।
ਮੇਲ ਜੋੜਾ ਹੀ ਨਿਕਲਿਆ ਬ੍ਰਹਮਾ ਦਾ ਕੋਈ।
ਆ ਮੇਲ ਆ, ਆ ਮੇਲ ਆ, ਉਹ ਫੀਮੇਲ ਆ। ਕਿ ਨਹੀਂ? ਉਹ ਆ ਫੀਮੇਲ ਆ, ਉਹ ਮੇਲ ਆ।
ਪਤਾ ਨਹੀਂ ਕਿਹੜਾ ਸਾਲਾ ਲੱਗਦਾ।
ਉਹ ਕਾਲੇ ਉਹ ਨੇ। ਕੁੜਕ ਹੋ ਗਈ ਇਹ। ਉਹ ਜੀ ਅਸੀਲ ਮੁਰਗੀ ਹੋ ਗਈ ਕੁੜਕਾ ਬਣੀ।
ਰੱਖਣੇ ਆਂਡੇ, ਰੱਖਣੇ, ਮੈਂ ਰੱਖਣਾ ਆਂਡੇ ਹੈਗੇ।
ਆਂਡੇ ਰੱਖ ਲੈਣੇ ਆ ਜੀ।
ਨਹੀਂ, ਮੈਂ ਰੱਖ ਲੈਣ ਲੈ ਇਹਨਾਂ ਨੂੰ ਉੱਥੇ।
ਕੋਈ ਨਹੀਂ।
ਮੇਰੀ ਛੋਟੀਆਂ ਨੇ।
ਬੱਤਖਾਂ ਲੈ ਕੇ ਜਾਣੀਆਂ ਨੇ, ਹਨਾ ਵੀਰੇ? ਆ ਵੀ ਖੋਲ ਪਾਊ, ਆਂਡੇ ਵੀ ਦੇਣੇ ਨੇ ਅੰਦਰ।
ਬੱਤਖਾਂ ਜਿਹੜੀਆਂ ਆਹ ਤਿੰਨੋਂ ਫਿਰਦੀਆਂ ਨੇ।
ਹਾਂ ਜੀ।
ਆਹ ਗੰਦੀਆਂ ਕਰੀਆਂ ਪਈਆਂ ਲੜਦੀਆਂ ਨੇ।
ਆਪੇ ਲੜ ਪੈਂਦੀਆਂ ਨੇ ਵੀਰੇ ਇਹ।
ਹੈਂ?
ਆਪੇ ਲੜ ਪੈਂਦੀਆਂ ਨੇ ਇਹ।
ਮੇਲ ਹੋਣੇ ਵਾਲੇ ਮੈਨੂੰ ਲੱਗਦਾ ਫਿਰ।
ਨਹੀਂ।
ਹਾਂ।
ਉਹ ਜਿਹੜੀ ਇੱਕ ਦੋ ਮੇਲ ਨੇ, ਇੱਕ ਭੂਰੀ ਜਿਹੀ ਫੀਮੇਲ ਹੈ।
ਪਰੇ ਵਾਲੀ।
ਹਾਂ ਜੀ।
ਉਹ ਹੋਰ ਦੋ ਬੰਦ ਹੋਣ।
ਆਇਓ ਵੀਰੇ ਅੰਦਰ ਆ ਜੀ, ਨਹੀਂ ਇਹਨਾਂ ਨੇ ਨਿਕਲ ਜਾਣਾ ਬਾਹਰ।
ਉਹ ਇੱਕੋ ਰਹਿ ਗਿਆ ਮੁਰਗੀ।
ਹਾਂ ਵੀਰੇ, ਮਰ ਗਏ ਸਾਰੇ।
ਮੇਲ ਹੈ ਕਿ ਫੀਮੇਲ ਆ?
ਆਏਂ ਨਹੀਂ ਪਤਾ ਯਾਰ। ਆਂਡੇ ਵਿੱਚ ਤਾਂ ਅਸੀਲਾਂ ਦੇ ਨੇ।
ਇਹਨੂੰ ਸਾਨੂੰ ਉਹ ਕਰਦੇ ਆ, ਨਹੀਂ ਮੁਰਗੀ ਨੂੰ ਉੱਥੇ ਫੀਮੇਲ ਚੱਕ ਲਿਆ, ਮੇਲ ਹੈ, ਨਹੀਂ ਮੇਲ ਇੱਕ ਪਾਏ ਆ ਦੋ ਪੀਸ।
ਕੋਈ ਨਹੀਂ, ਦੇਖ ਲੈਂਦੇ ਆ ਵੀਰੇ, ਲੈ ਆਵਾਂਗੇ। ਆ ਬਚੇ ਨੇ, ਕੱਢੇ ਤੇ ਇਹਨਾਂ ਨੇ ਦੋ।
ਨਾ, ਵਧੀਆ, ਵਧੀਆ ਹੋ ਜਾਣੇ, ਵਧੀਆ।
ਆਹ ਬਹੁਤ ਕਬੂਤਰ ਨੇ ਵਾਲੇ ਵੀ ਤਾਂ।
ਹਾਂ ਜੀ, ਵੜਦੇ ਬਾਬੂ ਅੰਦਰ ਇਹਨਾਂ ਨੂੰ। ਆਂਡੇ ਵੀਰੇ ਵਿੱਚੇ ਇਹ ਬੱਤਖਾਂ ਦੇ ਨੇ,
ਇਹ ਮੈਨੂੰ ਪਤਾ ਸੀ ਬੱਤਖਾਂ ਦਾ ਕੋਈ ਚੱਕਰ ਨਹੀਂ।
ਵਿੱਚੇ ਸੀਲਾਂ ਦੇ ਨੇ, ਵਿੱਚੇ ਦੂਏ ਨੇ। ਆਹ
ਆਹ ਅੰਡਾ ਖਰਾਬ ਹੋ ਗਿਆ।
ਆਹ ਖਰਾਬ ਆ, ਇਹਦਾ ਕੁੱਤੀ ਨੂੰ ਪਾ ਦੇ।
ਇਹਦਾ ਖਰਾਬ, ਇਹਦਾ ਕੁੱਤੀ ਨੂੰ ਪਾ ਦੀ, ਕੋਈ ਚੱਕਰ ਨਹੀਂ। ਉਹ ਬ੍ਰਹਮਾ ਬ੍ਰਹਮਾ ਦਾ ਅੰਡਾ ਨਹੀਂ ਨਿਕਲਿਆ।
ਬ੍ਰਹਮਾ ਦਾ
ਆਹ ਤਾਂ ਨਹੀਂ ਕਿਤੇ।
ਦਾਣਿਆਂ ਜਿਹਾ ਵਾਲਾ ਅੰਡਾ ਹੁੰਦਾ ਬ੍ਰਹਮਾ ਦਾ, ਆਹ ਲੱਗਦਾ ਮੈਨੂੰ। ਹਾਂ, ਆਹ ਅੰਡਾ ਬ੍ਰਹਮਾ ਦਾ, ਆਹ ਦੇ ਦਾਣਿਆਂ ਜਿਹਾ ਵਾਲਾ।
ਜਾਂ ਹੋਊਗਾ, ਪਤਾ ਨਹੀਂ ਕਿਹੜਾ ਹੋਊ ਹੁਣ।
ਉਹ ਚੱਲ ਨਿਕਲੇ ਤੇ ਪਤਾ ਲੱਗ ਜੂਗਾ। ਫੜ ਕੇ ਕਰਦੇ ਇਹਨੂੰ, ਸਾਰ ਹੋ ਗਿਆ ਇਹ।
ਕੱਟ ਹੋਣਾ ਪਹਿਲਾਂ।
ਹਾਂ ਜੀ,
ਖੁੱਲਾ ਹੈ ਨਾ ਉਹਦੇ, ਖੁੱਲੇ ਕਰਕੇ ਇਹਦਾ ਵਾਲੇ ਤੇਜ਼ ਬਹੁਤ ਹੁੰਦੇ ਆ।
ਐ ਨਹੀਂ ਭਾਊ ਫੜ ਹੋਣਾ ਇਹ, ਕੈਚ ਕਰਨਾ ਪੈਣਾ ਇਹ। ਆ ਮੁਰਗੀ ਦੇਖੋ ਕਿੱਥੇ ਵੜ ਗਈ ਆਪੇ, ਛੋਟੀ ਜਿਹੀ ਟਾਕੀ ਆ, ਪਤਾ ਹੀ ਨਹੀਂ ਕਿਵੇਂ ਵੜ ਗਈ। ਚਲੋ ਇਹਨੂੰ ਕੱਢਦੇ ਆ। ਆਏ ਚ ਪਾ ਲਏ ਆਂਡੇ।
ਹਾਂ,
ਪਾਣੀ ਮੇਰੇ ਬੱਤਕਾਂ ਵਿੱਚ ਤਾਂ ਹੈ ਵੀ ਮੜੀ ਆ।
ਪਾ ਲਈ ਵੀਰੇ, ਪਾ ਲਿਆ। ਲੈ ਬਣਾ ਇਹਨਾਂ ਦੀ ਵੀਡੀਓ।
ਇਹ ਬਜੂ ਲੜ ਲੜਦੀ ਵਿਚਾਰੀਆਂ।
ਆ ਵੀ ਸੱਚ ਇਹ ਚ ਵੀ ਆਂਡਾ ਪਾਉ ਇੱਕ, ਉਹ ਵੀ ਕੱਢ ਕੇ ਇਹਦੇ ਪਿੱਛੇ ਪਾ।
ਲੜਨਾ ਕੋਈ ਨੀ, ਕੋਈ ਸੀਲ ਦਾ ਅੰਡਾ ਹੋਣਾ, ਇਹ ਦਿੱਤਾ ਹੋਣਾ।
ਸੀਲ ਲਈ ਆਂਡਾ ਹੈ ਨਾ ਇਹ।
ਹੈਲੋ ਯਾਰ।
ਕੋਈ ਚੱਕਰ ਨਹੀਂ ਵੀਰੇ, ਬੜੇ ਅੰਡੇ ਤਾਂ ਮੈਂ ਮਸ਼ੀਨ ਥੱਲੇ ਲਾ ਦੇਣੇ ਬਾਅਦ।
ਬਸ ਠੀਕ ਆ ਵੀਰੇ, ਥੋੜੀ ਦੇਰ ਪਾ ਦੇ ਇਹ ਵੀ।
ਬਸ ਇਹ ਤਾਂ ਨਹੀਂ ਕੁਛ ਨਹੀਂ ਹੁੰਦਾ, ਹੌਲੀ ਰੱਖੀ ਵੀਰੇ।
ਉਹ ਆਂਡਾ ਇਹ ਚ ਪਾ ਦੇ ਬਾਊ।
ਲੜਨਾ ਕੁਛ ਨਹੀਂ, ਕਿਤੇ ਕੁਛ ਨਹੀਂ, ਇਹਨਾਂ ਨੂੰ ਕੁਛ ਨਹੀਂ ਹੁੰਦਾ ਹੈਗਾ, ਬੇਫਿਕਰ ਹੋ।
ਲਓ ਜੀ,
ਹਾਂ, ਇਸੀ ਅੱਛੀ ਬਣਾ। ਚੱਲ ਛੱਡ, ਆ ਜਾ ਵੀਰੇ ਚੱਲੀਏ। ਮੈਂ ਵੀ ਲਿਆਂਦਾ ਜੋੜਾ ਇਹਨਾਂ ਦਾ।
ਇਹਨਾਂ ਨਾਲ ਤਾਂ ਟਰਕੀ ਕਿੱਡੇ ਕਿੱਡੇ ਹੋ ਗਏ ਤੁਹਾਡੇ ਵਾਲੇ?
ਹਾਂ, ਉਹ ਨਾ ਟਰਕੀ ਅੰਡੇ ਦਿੰਦੀ ਆ ਵੀਰੇ, ਸਾਡੇ ਕੋਲ ਚਾਰ ਪੰਜ ਬੱਚੇ ਵੀ ਕਢਾਏ ਆ।
ਦੇਣ ਲੱਗੇ ਆਂਡੇ। ਹੈਂ, ਚਲ ਵਧੀਆ।
ਹਾਂ,
ਨਿਕਲਿਆ ਹੀ ਬੜੀ ਕਿਵੇਂ ਇਹ? ਛੋਟੀ ਤਾਂ ਟਾਕੀ ਆ ਯਾਰ।
ਇਹਦੇ ਵਿੱਚ ਨੂੰ
ਲੈ ਇੰਨੀ ਕੁ ਟਾਕੀ ਨੂੰ ਕਿਵੇਂ ਵੜ ਗਈ?
ਇੱਕ ਨੂੰ ਸਾਲਾ ਨਿਕਲੀ, ਹੁਣ ਨਿਕਲ ਗਈ ਆਪੀ ਆ। ਮੜੀ ਰਹਿ ਗਈ ਇਹ।
ਹਾਂ, ਮੈਂ ਕਹਿੰਦਾ ਕਬੂਤਰ ਛੱਡ ਖੋਲੇ ਦੇ ਅੰਦਰ।
ਨਹੀਂ ਨਹੀਂ, ਇਹ ਬੈਠਾ ਤਾਂ ਆਪਾਂ ਆਂ ਜਾਂਦੇ ਰਹਿਣਗੇ ਫਿਰ।
ਹਾਂ ਨਹੀਂ, ਉਹ ਕਰਦੇ
ਉਹ ਮੇਰੇ ਖੁਦ 6 ਵਜੇ ਪਤੇ ਨੇ।
ਉਹ ਆਂਡਾ ਕੁੱਤੀ ਨੂੰ ਪਾ ਦੀ, ਖਰਾਬ ਆ ਉਹ, ਟੁੱਟ ਗਿਆ ਆਂਡਾ। ਨਹੀਂ ਤਾਂ ਇਹ ਚ ਵੀ ਬੱਚਾ ਕਢਾ ਲੈਣਾ ਤਾਂ ਹੈਗਾ, ਆਂਡਾ ਤਾਜ਼ਾ ਹੀ ਆ। ਉਹ ਦੇਖੋ ਗਲੀ ਛੋਟੀ ਜਿਹੀ, ਇਹ ਕਰਕੇ ਕੁੱਤੀ ਨੂੰ ਪਾ ਦੇਣਾ ਆਂਡਾ ਇਹ। ਚੱਲੀਏ ਆਪਾਂ ਘਰ ਨੂੰ ਹੁਣ।
ਲਓ ਵੀ ਮਿੱਤਰੋ, ਕਮੈਂਟ ਬੋਲਦੀ ਹੈ। Jassa Sagar Lubana, DISP, Sandeep Sidhu, Sukhpreet Mehra, Ansh Sharma, thank you ਵੀਰੇ। ਮਨਜੀਤ ਵੀਰਾ USA ਵਾਲਾ, thank you ਵੀਰੇ। ਸਿੰਘ ਕਲੈਕਸ਼ਨ ਬਾਈ, ਪੈਰੀ ਨੂੰ ਬੰਨ੍ਹ ਕੇ ਨਾ ਰੱਖਿਆ ਕਰੋ ਵੀਰੇ, ਬੰਨੀ ਨਹੀਂ ਹੁੰਦੀ ਜੀ, ਉਹ ਹੁਣ ਕ੍ਰੋਸ ਕਰਵਾਈ ਹੋਈ ਹੈ ਨਾ, ਤਾਂ ਕਰਕੇ ਬੰਨ੍ਹਦੇ ਆ ਜੀ ਹਲੇ, ਕਿਉਂਕਿ ਬਾਹਰ ਨਾ ਚਲੇ ਜਾਵੇ, ਨਹੀਂ ਤਾਂ ਅੰਦਰ ਖੁੱਲੀ ਛੱਡ ਦਿੰਦੇ ਆ ਵੀਰੇ ਉਹਨੂੰ। ਬਹਾਦਰ ਸਿੰਘ ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।